ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਦੋਸਤੋ, ਸਲਾਮ ਸਾਰਿਆਂ ਨੂੰ। ਤੇ ਅੱਜ ਨਵਾਂ ਸਾਲ ਹੈ, ਨਵੇਂ ਸਾਲ ਤੇ ਨਵੇਂ ਹੀ ਕਿੱਸਾ ਨਵੇਂ ਤਰੀਕੇ ਦਾ। ਸਾਰੇ ਜਿੰਨੇ ਵੀ ਐਕਟਰਾਂ ਦੀ ਅਸੀਂ ਕਲਾਸ ਲਾਈ ਹੈ ਜਾਂ ਜਿਨ੍ਹਾਂ ਲਈ ਗੱਲ ਕੀਤੀ ਹੈ, ਉਹਨਾਂ ਬਾਰੇ ਅੱਜ ਤੁਹਾਨੂੰ ਸਾਰਿਆਂ ਬਾਰੇ ਚਾਨਣਾ ਪਾਵਾਂਗੇ। ਤੇ ਪਹਿਲਾਂ ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਤੇ ਉਹਨਾਂ ਦਾ ਰੱਬ ਜਿਹੜੇ ਸਾਨੂੰ ਵਧੀਆ ਕਮੈਂਟ ਪਾਉਂਦੇ ਆ, ਬੂਸਟ ਕਰਦੇ, ਉਹਨਾਂ ਦਾ ਰੱਬ ਸਾਰੇ ਕੰਮ ਸੈੱਟ ਕਰੇ, ਤੇ ਜਿਹੜੇ ਸਾਨੂੰ ਬੈਡ ਕਮੈਂਟ ਵੀ ਪਾਉਂਦੇ ਆ, ਗਲਤ ਬੋਲਦੇ, ਉਹਨਾਂ ਨੂੰ ਰੱਬ ਮੱਤ ਦੇਵੇ। ਗੁੱਸਾ ਸਾਨੂੰ ਉਹਨਾਂ ਤੇ ਹੈ ਜਿਹੜੇ ਕਿ ਜੀਂਦੇ ਜੀ ਤਾਂ ਬੰਦਿਆਂ ਨੂੰ ਪੁੱਛਦੇ ਨਹੀਂ, ਮਰਨ ਤੋਂ ਬਾਅਦ ਗੀਤਕਾਰਾਂ ਦਾ ਸਰਤਾਜ ਜਾਂ ਸ਼ਹੀਦ, ਜਾਂ ਫਿਰ ਦੀਪ ਵਰਗਿਆਂ ਨੂੰ ਸ਼ਹੀਦ ਬਣਾ ਦਿੰਦੇ, ਜਾਂ ਫਿਰ ਰੱਬ ਰੂਹ ਬਣਾ ਦਿੰਦੇ ਕਿਸੇ ਨੂੰ, ਸਾਰਿਆਂ ਨੂੰ ਬਾਅਦ ਚ ਸਮਝਦੇ ਆ। ਉਹ ਜ਼ਰੂਰਤ ਇਹ ਹੈ ਵੀ ਜੇ ਸਮਾਜ ਸੁਧਾਰਨਾ ਤੇ ਜੀਂਦੇ ਜੀ ਸਮਝੋ। ਤੇ ਕੁੱਲ ਮਿਲਾ ਕੇ ਸਿੰਗਰਾਂ ਦਾ ਕੀ ਹੈ ਜੀ, ਜਿੰਨੇ ਵੀ ਮੈਂ ਤੁਹਾਨੂੰ ਦੱਸਿਆ, ਦਿਲਜੀਤ ਲੈ ਲਓ ਜਾਂ ਬਾਕੀ, ਇਹ ਸਾਰੇ ਜਦੋਂ ਗੁਰਦਾਸ ਮਾਨ ਨੂੰ ਮਿਲਣ ਜਾਂਦੇ ਆ ਤੇ ਬਾਹਰ ਪਿੱਠ ਪਿੱਛੇ ਕੀ ਕਹਿੰਦੇ ਆ? ਚਲੋ ਡਰਾਮੇਬਾਜ਼ ਨੂੰ ਮਿਲ ਆਈਏ। ਮਾਨ ਸਾਹਿਬ, ਇਹ ਨੋਟ ਕਰਿਓ। ਤੇ ਬੱਬੂ ਮਾਨ ਨੂੰ ਜਿੰਨੇ ਮਿਲਣ ਜਾਂਦੇ ਆ, ਉਹ ਕਹਿੰਦੇ ਚਲੋ ਜੀ ਫੋਕੇ ਉਸਤਾਦ ਨੂੰ ਮਿਲ ਆਈਏ। ਫੋਕਾ ਉਸਤਾਦ ਕਹਿੰਦੇ ਆ, ਤੇ ਸਾਹਮਣੇ ਸਟੇਜ ਤੇ ਕੀ ਗੱਲਾਂ ਕਰਦੇ ਆ ਕਿ ਸਾਨੂੰ ਬਹੁਤ ਪਤਾ ਜੀ, ਮੈਂ ਮੈਂ ਬਹੁਤ ਸਿੱਖਿਆ ਹੋਇਆ। ਆਹ ਉਸਤਾਦ ਜੀ ਜਿਹੜੇ ਸੁਰ ਕੱਢ ਕੱਢ ਲਿਆਉਂਦੇ, ਇਹ ਸਿਰਫ ਸਾਹਮਣੇ ਆ, ਪਿੱਠ ਪਿੱਛੇ ਸਾਰੇ ਹੀ ਇਦਾਂ ਦੇ ਲੋਕ ਨੇ। ਇਹ ਸਾਹਮਣੇ ਕਦੀ ਵੀ ਬੁਰਾਈ ਨਹੀਂ ਕਰਦੇ। ਅਸੀਂ ਲੋਕ ਇਹਨਾਂ ਤੋਂ ਅੱਡ ਕਿਉਂ ਹੋਏ? ਕਿਉਂਕਿ ਸਾਤੋਂ ਉਹ ਚੀਜ਼ਾਂ ਸਾਹਮਣੇ ਚਮਚਾਗਿਰੀਆਂ ਨਹੀਂ ਹੋਈਆਂ। ਪੈਰੀਂ ਡਿੱਗਣ ਵਾਲੇ ਵੀ, ਪੈਰੀਂ ਮੱਥਾ ਟੇਕਣ ਵਾਲੇ ਵੀ ਪਿੱਠ ਪਿੱਛੇ ਇਹਨਾਂ ਨੂੰ ਸਾਰੇ ਇੱਕ ਦੂਜੇ ਨੂੰ ਗਲਤੀ ਬੋਲਦੇ, ਭਾਵੇਂ ਕੋਈ ਵੀ ਸਿੰਗਰ ਹੋਵੇ, ਇੱਕ ਦੋ ਨੂੰ ਛੱਡ ਕੇ। ਜਿਹੜੇ ਇੱਕ ਦੋ ਹੈਗੇ ਆ, ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਤੇ ਇਹਨਾਂ ਦੀ ਨੇਚਰ ਇਦਾਂ ਦੀ ਹੈ। ਤੇ ਨੰਬਰ ਦੋ ਤੇ ਇੱਕ ਗੱਲ ਤੁਹਾਨੂੰ ਬਹੁਤ ਵਧੀਆ ਦੱਸ ਦਵਾਂ ਕਿ ਨਵੇਂ ਸਾਲ 'ਚ ਅਸੀਂ ਇੱਕ ਮਿਊਜ਼ਿਕ ਚੈਨਲ ਛੱਡ ਰਹੇ ਹਾਂ ਜੀ, head and tail music. ਉਹਦੇ ਤੇ ਅਸੀਂ ਉਹਨਾਂ ਲੋਕਾਂ ਨੂੰ ਲਵਾਂਗੇ ਜਿਨ੍ਹਾਂ ਦੇ ਵਿੱਚ ਟੈਲੈਂਟ ਹੈ, ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਗਰੀਬ ਹੈ। ਉਹ ਸਾਡੇ ਇੱਥੋਂ ਦੇ ਜਿਨ੍ਹਾਂ ਨੇ ਪਲਾਟ ਕੱਟੇ ਆ ਭਾਈ ਸਾਹਿਬ, ਇਹਨਾਂ ਦੇ ਹੀ ਮਤਲਬ ਇਹ ਇਹ ਸਾਡੀ ਮਦਦ ਕਰ ਰਹੇ ਆ। ਇਹ 'ਚ ਅਸੀਂ ਜਿਹੜੇ ਕੰਮ ਬਹੁਤ ਜ਼ਿਆਦਾ ਲੋਕ ਵਧੀਆ ਟੈਲੈਂਟਡ ਨੇ, ਉਹਨਾਂ ਦੇ ਅਸੀਂ ਪ੍ਰੋਜੈਕਟ ਕਰਾਂਗੇ ਤੇ ਵੀਡੀਓ ਵੀ ਅਸੀਂ ਆਪ ਹੀ ਕਰਾਂਗੇ। ਤੇ ਇੱਕ ਜਿਹੜੇ ਬੰਦੇ ਦੀ, ਅਸਲਮ ਸਿੱਧੂ ਦੀ ਅਸੀਂ ਗੱਲ ਕਰਦੇ ਹਾਂ ਅਕਸਰ, ਜਿਹੜਾ ਅਸਲਮ ਸਿੱਧੂ ਹੈ ਉਹ ਬਹੁਤ ਵਧੀਆ ਸਿੰਗਰ ਹੈ। ਉਹਦੇ ਕੋਲੇ ਜੀ ਖਾਨ ਤੇ ਜਿਹਨਾਂ ਅਸੀਂ ਵੀਡੀਓ ਪਾਈ ਸੀ ਥੋੜੇ ਦਿਨ ਪਹਿਲਾਂ ਵੀ ਜੀ ਖਾਨ ਤੇ ਖਾਨ ਸਾਹਿਬ ਸਾਰੇ ਉਹਦੇ ਨਾਲ ਤੁਰਦੇ ਫਿਰਦੇ ਰਹੇ, ਉਹਨੂੰ ਚੱਲਣਾ ਸਿਖਾਇਆ, ਉਹਦਾ ਨਾਂ ਵੀ ਨਹੀਂ ਲੈਂਦੇ। ਤੇ ਇਹੀ ਉਹ ਅਸਲਮ ਸਿੱਧੂ ਆ ਜਿਹਨੂੰ ਨਛੱਤਰ ਗਿੱਲ ਨੇ ਬਹੁਤ ਬੁਰਾ ਧੋਖਾ ਦੇ ਕੇ, ਨਛੱਤਰ ਗਿੱਲ ਤੇ ਸੁਰਿੰਦਰ ਥਾਂਦੀ ਬੰਗਿਆਂ ਕੋਲ ਦਾ ਸਿੰਗਰ, ਇਹ ਗੱਦਾਰੀ ਕਰਕੇ ਸਟਾਰ ਬਣੇ ਸੀ। ਤੇ ਉਸ ਬੰਦੇ ਦਾ ਅਸੀਂ ਪ੍ਰੋਜੈਕਟ ਕਰਨ ਜਾ ਰਹੇ ਹਾਂ। ਤੁਹਾਡੇ ਵਰਗੇ ਵਧੀਆ ਬੰਦਿਆਂ ਦੀ ਸਪੋਰਟ ਚਾਹੀਦੀ ਹੈ। ਉਹ ਵਿਚਾਰਾ ਇੰਨੇ ਸਾਲ ਲੇਟ ਹੋ ਗਿਆ, ਗੁੱਸਾ ਨਾ ਕਰੀ, ਤੈਨੂੰ ਪਿੱਛੋਂ ਆਵਾਜ਼ ਮਾਰੀ, ਉਹਦਾ ਸਾਰਾ ਪ੍ਰੋਜੈਕਟ ਚੋਰੀ ਕਰਕੇ ਨਛੱਤਰ ਬਣਿਆ ਸੀ। ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ।